ਉਦੋਂ ਮੁੱਕਦੇ ਗੇੜ ਚੁਰਾਸੀਆਂ ਦੇ, ਜਦੋਂ ਵਿੱਚ ਦੀਵਾਨ ਦੇ ਆਂਵਦਾ ਸਿੱਖ, ਉਦੋਂ ਸਿੱਖ ਵੱਲ ਹੁੰਦਾ ਮੁਖ ਮੇਰਾ, ਜਦੋਂ ਸਿੱਖ ਨੂੰ ਫਤਿਹ ਬੁਲਾਂਵਦਾ ਸਿੱਖ। ਗੁਰਾਂ ਦੀ ਬਖਸ਼ੀ ਫਤਿਹ ਸਾਂਝੀ ਕਰੀਏ, ਗੱਜ ਵੱਜ ਕੇ ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਪਿਛਲੇ ਕਈ ਦਿਨਾਂ ਤੋਂ ਪੱਕਾ ਮੋਰਚਾ ਲਾ ਕੇ ਬੈਠੇ ਹਾਂ। ਕੇਂਦਰ ਸਰਕਾਰ ਦੇ ਵੱਲੋਂ ਪਾਸ ਕੀਤੇ ਖੇਤੀ ਕਾਨੂੰਨਾਂ ਦੇ ਖਿਲਾਫ। ਇਹ ਜੋ ਇਕੱਠ ਹੈ, ਉਹ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਇਕੱਠ ਹੈ। ਅੱਜ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ। ਪੂਰਾ ਦੇਸ਼ ਪੰਜਾਬ ਵੱਲ ਨਿਗਾਹ ਲਾ ਕੇ ਦੇਖ ਰਿਹਾ ਕਿ ਇਹ ਅੰਦੋਲਨ ਦੀ ਅਗਵਾਈ ਪੰਜਾਬ ਨੇ ਕਰਨੀ ਹੈ। ਇਹ ਅੰਦੋਲਨ ਇੱਕ ਨਵਾਂ ਇਤਿਹਾਸ ਸਿਰਜੇਗਾ, ਜੋ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਲਈ ਚਾਨਣ ਮਨਾਰਾ ਬਣ ਕੇ ਸਾਹਮਣੇ ਆਵੇਗਾ। ਸਾਡੇ ਬਹੁਤ ਹੀ ਸਤਿਕਾਰਯੋਗ ਫਿਲਮੀ ਕਲਾਕਾਰ, ਜੋ ਆਪਣਾ ਕੈਰੀਅਰ ਛੱਡ ਕੇ, ਜਿਨ੍ਹਾਂ ਦੇ ਮਨ ਨੂੰ ਹਲੂਣਾ ਲੱਗਾ, ਠੇਸ ਪੁੱਜੀ ਤੇ ਸਰਕਾਰ ਦੀ ਧਿਰ ਨੂੰ ਵੀ ਅਸਤੀਫਾ ਦਿੰਦੇ ਹੋਏ ਉਹ ਤੁਹਾਡੇ ਵਿਚਕਾਰ ਬੈਠੇ ਨੇ, ਕਿਉਂਕਿ ਉਹਨਾਂ ਨੂੰ ਕਿਸਾਨਾਂ ਦਾ ਦਰਦ ਹੈ, ਉਹਨਾਂ ਨੂੰ ਦੇਸ਼ ਵਾਸੀਆਂ ਦਾ ਦਰਦ ਹੈ, ਸਾਡੇ ਪੰਜਾਬ ਵਾਸੀਆਂ ਦਾ ਦਰਦ ਹੈ। ਮੇਰੀ ਮੁਰਾਦ ਹੈ ਬਾਈ Deep Sidhu ਜੀ ਤੋਂ, ਜਿਹੜਾ ਆਪਣਾ ਕੈਰੀਅਰ ਛੱਡ ਕੇ ਸਾਡੇ ਵਿੱਚ ਬੈਠਦੇ ਨੇ, ਇਸ ਧਰਨੇ ਦੀ ਅਗਵਾਈ ਕਰ ਰਹੇ ਨੇ। ਇਹ ਇੱਕੋ ਇੱਕ ਧਰਨਾ ਹੈ ਪੂਰੇ ਪੰਜਾਬ ਦਾ, ਸ਼ੰਭੂ ਧਰਨਾ, ਜਿਹਦੇ ਤੇ ਪੂਰੇ ਭਾਰਤ ਦੀ ਨਿਗਾਹ ਲੱਗੀ ਹੋਈ ਹੈ ਔਰ ਪੂਰਾ ਭਾਰਤ ਇਸ ਵੱਲ ਬੜੀ ਗੌਰ ਨਾਲ ਤੱਕ ਰਿਹਾ ਹੈ। ਇੱਥੋਂ ਜੋ ਵੀ ਬੋਲਿਆ ਜਾਂਦਾ ਹੈ, ਜੋ ਵੀ ਕੁਛ ਕੋਈ ਵੀ ਬੁਲਾਰਾ, ਕੋਈ ਵੀ ਇਤਿਹਾਸਕਾਰ ਇੱਥੋਂ ਬੋਲਦਾ ਹੈ, ਉਹ ਇੱਕ ਇੱਕ ਸਕਿੰਟ ਦੀ ਖਬਰ ਜਿਹੜੀ ਹੈ ਉਹ ਦਿੱਲੀ ਦਰਬਾਰ ਵਿੱਚ ਜਾਂਦੀ ਹੈ ਔਰ ਦਿੱਲੀ ਦਰਬਾਰ ਨੂੰ ਝੁਕਣਾ ਪੈਣਾ ਹੈ। ਝੁਕੇਗਾ ਉਦੋਂ, ਕਿਉਂਕਿ ਇਤਿਹਾਸ ਕਹਿੰਦਾ ਹੈ ਵੀ ਜਿੱਤ ਉਹਨਾਂ ਦੀ ਹੁੰਦੀ ਹੈ ਜਿਹੜੇ ਲੰਬਾ ਲੜਨ ਦਾ ਦਿਲ ਰੱਖਦੇ ਨੇ, ਜਿਗਰਾ ਰੱਖਦੇ ਨੇ। ਪੰਜਾਬੀ ਦੇ ਵਿੱਚ ਮਾਦਾ ਹੈ ਕਿ ਇਹ ਸ਼ੁਰੂ ਤੋਂ ਹਮੇਸ਼ਾ ਹੀ ਪੂਰੇ ਦੇਸ਼ ਲਈ ਪਹਿਲੀ ਲਾਈਨ ਤੇ ਅੱਗੇ ਲੱਗ ਕੇ ਜਦੋਂ ਵੀ ਕਦੇ ਪੰਜਾਬ ਨੂੰ ਮੌਕਾ ਮਿਲਿਆ ਜਾਂ ਦੇਸ਼ ਅੰਦਰ ਕੋਈ ਮੁਸੀਬਤ ਆਈ, ਕਦੇ ਪੰਜਾਬ ਨੇ ਪਿੱਠ ਨਹੀਂ ਵਿਖਾਈ। ਪਰ ਇਹ ਦਿੱਲੀ ਦੀ ਸਰਕਾਰ ਹਮੇਸ਼ਾ ਹੀ ਪੰਜਾਬ ਤੇ ਪੰਜਾਬੀਆਂ ਤੇ ਪੰਜਾਬੀਅਤ ਨਾਲ ਧਰੋਹ ਕਮਾਉਂਦੀ ਆਈ ਹੈ। ਇਹ ਦਿੱਲੀ ਕਦੇ ਵੀ ਪੰਜਾਬੀਆਂ ਦੀ ਸਕੀ ਨਹੀਂ ਹੋਈ। ਅੱਜ ਪੰਜਾਬ ਇਸ ਮੂਵਮੈਂਟ ਦੀ ਅਗਵਾਈ ਕਰ ਰਿਹਾ। ਅੱਜ ਇਹ ਮੂਵਮੈਂਟ ਨਵੇਂ ਨੇਤਾ ਪੈਦਾ ਕਰੇਗੀ, ਨਵੀਂ ਇੱਕ ਲੀਡਰਸ਼ਿਪ ਪੈਦਾ ਕਰੇਗੀ। ਅੱਜ ਇਹ ਸ਼ੰਭੂ ਬੈਰੀਅਰ ਦੇ ਧਰਨੇ ਦੇ ਜੋ ਕਮੇਟੀ ਹੈ, ਉਹ ਵਧਾਈ ਦੀ ਪਾਤਰ ਹੈ। ਇਹਨਾਂ ਨੇ ਜਿਹੜੇ ਪੰਜਾਬੀ ਦੇ ਨੌਜਵਾਨਾਂ ਨੂੰ ਨਸ਼ਈ ਕਹਿ ਕੇ ਭੰਡਿਆ ਜਾਂਦਾ ਸੀ ਜਾਂ ਪੰਜਾਬ ਤੋਂ ਫਲੈਟਾਂ ਲੈ ਕੇ ਬਾਹਰ ਜਾਣੇ ਵਾਲੇ ਕਰਕੇ ਭੰਡਿਆ ਜਾਂਦਾ ਸੀ, ਉਹਨਾਂ ਨੂੰ ਸੜਕਾਂ ਤੇ ਲਿਆ ਕੇ ਬਿਠਾ ਦਿੱਤਾ। ਇਹ ਇਸ ਗੱਲ ਦੇ ਵਧਾਈ ਦੇ ਪਾਤਰ ਨੇ। ਹੰਭਲਾ ਮਾਰੋ, ਕਿਉਂਕਿ ਇਹ ਆਰਡੀਨੈਂਸ ਕੱਲੇ ਕਿਸਾਨਾਂ ਦੀ ਮੌਤ ਦਾ ਵਾਰੰਟ ਨਹੀਂ, ਇਹ ਕਿਸਾਨਾਂ ਦੀ ਕੱਲਿਆਂ ਦੀ ਜ਼ਮੀਨ ਨਹੀਂ ਖੋਹੀ ਜਾਣੀ, ਬਲਕਿ ਇਹਦੇ ਨਾਲ ਜੁੜੇ ਆੜ੍ਹਤੀਏ, ਛੋਟੇ ਵਪਾਰੀ, ਮਜ਼ਦੂਰ ਤੇ ਟਰਾਂਸਪੋਰਟਰ ਵੀ ਤਬਾਹ ਹੋ ਜਾਣੇ ਨੇ, ਕਿਉਂਕਿ ਪੰਜਾਬ ਜਿਹੜਾ ਸਾਡਾ ਉਹ ਖੇਤੀ ਪ੍ਰਧਾਨ ਸੂਬਾ ਹੈ। ਜਦੋਂ ਸਾਡਾ ਦੇਸ਼ ਆਪਣੇ ਖਾਣ ਜੋਗਾ ਅਨਾਜ ਨਹੀਂ ਸੀ ਪੈਦਾ ਕਰ ਸਕਦਾ, ਉਸ ਸਮੇਂ ਪੰਜਾਬੀਆਂ ਨੂੰ ਕੇਂਦਰ ਸਰਕਾਰ ਵੱਲੋਂ ਕਿਹਾ ਕਿ ਤੁਸੀਂ ਹਰੀ ਕ੍ਰਾਂਤੀ ਲੈ ਕੇ ਆਓ। ਮੇਰੇ ਇਹਨਾਂ ਪਿਆਰੇ ਕਿਸਾਨਾਂ ਨੇ ਦਿਨ ਰਾਤ ਇੱਕ ਕਰਕੇ ਕੱਲਰ ਜ਼ਮੀਨਾਂ ਨੂੰ ਉਪਜਾਊ ਬਣਾਇਆ, ਬੰਜਰ ਜ਼ਮੀਨਾਂ ਦੀ ਹਿੱਕ ਖੋਦ ਕੇ ਉਹਦੇ ਵਿੱਚੋਂ ਸੋਨਾ ਪੈਦਾ ਕਰਕੇ ਇਸ ਪੂਰੇ ਦੇਸ਼ ਦਾ ਢਿੱਡ ਭਰਿਆ। ਇਹ ਮੇਰੇ ਪਿਆਰੇ ਕਿਸਾਨਾਂ ਨੇ ਅੱਜ ਉਸ ਹਾਲਾਤ ਤੇ ਲਿਆ ਕੇ ਖੜ੍ਹਾ ਕਰਤਾ। ਅੱਜ ਕੇਂਦਰ ਸਰਕਾਰ ਕਹਿੰਦੀ ਹੈ, ਤੁਹਾਡੇ ਅਨਾਜ ਦੀ ਸਾਨੂੰ ਲੋੜ ਨਹੀਂ। ਜੇ ਤੁਸੀਂ ਸਾਨੂੰ ਇਸ ਮਾਡਲ ਦੇ ਵਿੱਚ ਤੋਰਿਆ ਕਿ ਕਣਕ ਤੇ ਝੋਨਾ ਪੈਦਾ ਕਰੋ, ਅਸੀਂ ਖਰੀਦਾਂਗੇ, ਤਾਂ ਬਦਲਵਾਂ ਪ੍ਰਬੰਧ ਵੀ ਤੁਹਾਨੂੰ ਹੀ ਕਰਕੇ ਦੇਣਾ ਪੈਣਾ। ਜਦੋਂ ਤੱਕ ਤੁਸੀਂ ਬਦਲਵਾਂ ਪ੍ਰਬੰਧ ਨਹੀਂ ਕਰਕੇ ਦਿੰਦੇ, ਉਦੋਂ ਤੱਕ ਪੰਜਾਬ ਦਾ ਕਿਸਾਨ ਕਿਸ ਪਾਸੇ ਮੋੜਾ ਕੱਟੇਗਾ? ਕਿਉਂਕਿ 24 ਫਸਲਾਂ ਤੇ MSP ਹੈ, ਜਿਨ੍ਹਾਂ ਦੇ ਵਿੱਚੋਂ ਸਿਰਫ ਦੋ ਫਸਲਾਂ ਤੇ, ਕਣਕ ਤੇ ਝੋਨਾ, ਜਿਹੜਾ ਸਰਕਾਰ ਖਰੀਦਦੀ ਹੈ, ਬਾਕੀ ਸਾਰੀ ਪ੍ਰਾਈਵੇਟ ਖਰੀਦ ਹੁੰਦੀ ਹੈ। ਪਿੱਛੇ ਮੰਡੀਆਂ ਦੇ ਵਿੱਚ ਮੈਂ ਖੰਨਾ ਮੰਡੀ ਨੂੰ ਬਿਲੋਂਗ ਕਰਦਾ, ਉੱਥੇ 600 ਰੁਪਏ ਤੋਂ ਲੈ ਕੇ 1200 ਰੁਪਏ ਕੁਇੰਟਲ ਤੱਕ ਸਾਡੇ ਕਿਸਾਨਾਂ ਦੀ ਮੱਕੀ ਲੁੱਟੀ ਗਈ, ਜਦ ਕਿ ਸਰਕਾਰ ਦੀ MSP 1840 ਰੁਪਏ ਹੈ। ਕੀ ਸਰਕਾਰ ਅਜਿਹਾ ਕਾਨੂੰਨ ਕਿਉਂ ਨਹੀਂ ਬਣਾਉਂਦੀ ਕਿ ਘੱਟੋ ਘੱਟ ਖਰੀਦ ਤੋਂ ਮੁੱਲ ਖਰੀਦ ਕਰਨ ਵਾਲੇ ਵਪਾਰੀ ਦੇ ਖਿਲਾਫ ਜਾਂ ਵੇਚਣ ਵਾਲਿਆਂ ਦੇ, ਵਿਕਵਾਉਣ ਵਾਲਿਆਂ ਵਿਚੋਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਅਸੀਂ ਇਹ ਮੰਗ ਕਰਦੇ ਹਾਂ ਕਿ ਘੱਟੋ ਘੱਟ ਖਰੀਦ ਮੁੱਲ ਦੀ ਗਾਰੰਟੀ ਕਰੇ ਸਰਕਾਰ ਤੇ ਵੱਧ ਤੋਂ ਵੱਧ MRP ਵੇਚ ਮੁੱਲ ਤੇ ਵੀ ਪਾਬੰਦੀ ਲਾਵੇ ਕਿ ਇਸ ਤੋਂ ਵੱਧ ਵੇਚੀ ਨਹੀਂ ਜਾ ਸਕਦੀ, ਤਾਂ ਜੋ ਜ਼ਖੀਰੇਬਾਜ਼ ਸਟੋਰ ਕਰਕੇ ਮਹਿੰਗੇ ਭਾਅ ਤੇ ਸਾਡੀ ਜਨਤਾ ਦੀ ਲੁੱਟ ਨਾ ਕਰ ਸਕਣ। ਅੱਜ ਜਿਹੜੇ ਸੈਲੋ ਪ੍ਰੋਜੈਕਟ FCI ਨਾਲ ਕੰਟਰੈਕਟ ਕਰਾ ਕੇ ਇਹਨੇ ਆਪਣੇ ਅਡਾਨੀ ਗਰੁੱਪ ਨੂੰ ਦਿੱਤੇ ਨੇ, ਉਹ ਸੈਲੋ ਪ੍ਰੋਜੈਕਟਾਂ ਦੇ ਵਿੱਚ ਲੱਗਣ ਵਾਲਾ ਜਿਹੜਾ ਅਨਾਜ ਹੈ, ਜੇ ਸਰਕਾਰ ਨਾ ਲਾਵੇ ਤਾਂ ਵੀ ਸਰਕਾਰ ਨੂੰ ਰੈਂਟ ਦੇਣਾ ਪੈਣਾ ਹੈ ਉਹਦਾ। ਜੇ ਉੱਥੇ ਲੱਗੇ ਅਨਾਜ ਦਾ ਰੇਟ ਘਟ ਜਾਵੇ ਤਾਂ ਜਿਹੜਾ ਉਹਦਾ ਨੁਕਸਾਨ ਹੋਊ, ਉਹ ਸਰਕਾਰ ਨੂੰ ਹੋਣਾ। ਤੇ ਉਸੇ ਸੈਲੋ ਪ੍ਰੋਜੈਕਟ ਦੇ ਵਿੱਚ ਜੇਕਰ ਲੱਗੇ ਅਨਾਜ ਤੇ ਬੈਨੀਫਿਟ ਹੋ ਜਾਂਦਾ ਹੈ, ਫਾਇਦਾ ਹੋ ਜਾਂਦਾ ਹੈ, ਫਸਲ ਦਾ ਰੇਟ ਵੱਧ ਜਾਂਦਾ ਹੈ, ਤਾਂ ਉਹ ਫਾਇਦਾ ਅਡਾਨੀ ਗਰੁੱਪ ਨੂੰ ਹੋਊਗਾ। ਬੱਲੇ ਮੋਦੀ ਸਰਕਾਰੇ, ਸਮਝ ਨਹੀਂ ਆਉਂਦੀ ਵੀ ਜੇ ਘਾਟਾ ਤਾਂ ਤੁਹਾਡਾ, ਜੇ ਫਾਇਦਾ ਤਾਂ ਉਹਨਾਂ ਦੇ ਚਹੇਤਿਆਂ ਦਾ। ਇਹ ਜਿਹੜੀ ਮੋਦੀ ਸਰਕਾਰ ਹੈ, ਇਹ ਪੂਰੇ ਭਾਰਤ ਨੂੰ ਵੇਚਣ ਲਈ ਆਈ ਹੈ। ਇਹ ਅੱਜ ਸਾਡੀ ਅਣਖ ਨੂੰ ਵਗਾਰਿਆ, ਇਹਨਾਂ ਨੇ ਸਾਡੀ ਇੱਜ਼ਤ ਨੂੰ ਹੱਥ ਪਾਇਆ, ਇਹਨਾਂ ਨੇ ਅੱਜ ਸਾਡੇ ਸਵੈਮਾਨ ਦੇ ਉੱਤੇ ਹਮਲਾ ਕੀਤਾ। ਅਸੀਂ ਇਹਨੂੰ ਇਹ ਐਲਾਨ ਕਰਦੇ ਹਾਂ ਕਿ ਆਪਣੇ ਇਹ ਜਿਹੜੇ ਤਿੰਨੇ ਆਰਡੀਨੈਂਸ ਨੇ, ਇਹਨਾਂ ਨੂੰ ਰੱਦ ਕਰਕੇ ਸਿੱਧੇ ਤੌਰ ਤੇ ਕਿਸਾਨਾਂ ਨਾਲ ਗੱਲ ਕਰ, ਕਿਸਾਨਾਂ ਨੂੰ ਵਿਚਾਰ ਵਿਮਰਸ਼ ਕਰਨ ਤੋਂ ਬਾਅਦ, ਇਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਨਵੀਂ ਨੀਤੀ ਲੈ ਕੇ ਆ, ਜਿਹੜੀ ਨੀਤੀ ਮੇਰੇ ਕਿਸਾਨਾਂ ਦੇ ਹੱਕ 'ਚ ਹੋਵੇ, ਮੇਰੇ ਮਜ਼ਦੂਰਾਂ ਦੇ ਹੱਕ 'ਚ ਹੋਵੇ, ਮੇਰੇ ਪੰਜਾਬੀਆਂ ਦੇ, ਪੰਜਾਬੀਅਤ ਦੇ ਹੱਕ 'ਚ ਹੋਵੇ। ਇਹਨਾਂ ਵੱਲੋਂ ਕੀਤੇ ਗਏ ਹਮਲਿਆਂ ਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਸ਼ਾਂਤਮਈ ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ, ਵੱਧ ਤੋਂ ਵੱਧ ਇਸ ਧਰਨੇ ਦੇ ਵਿੱਚ ਸ਼ਾਮਲ ਹੁੰਦੇ ਰਹੋ। ਤੇ ਮੈਂ ਦੋ ਸ਼ਬਦ ਕਹਿ ਕੇ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ।
ਜਿਉਂਦੀਆਂ ਜਹਾਨ ਦੇ ਅੰਦਰ ਉਹ ਕੌਮਾਂ, ਜਿਨ੍ਹਾਂ ਕੌਮਾਂ ਨੂੰ ਮਰਨ ਦਾ ਝੱਲ ਪੈ ਜਾਏ, ਮੁੱਲ ਪੈਂਦਾ ਆਇਆ ਸਦਾ ਕੁਰਬਾਨੀਆਂ ਦਾ। ਭਾਵੇਂ ਅੱਜ ਪੈ ਜੇ, ਭਾਵੇਂ ਕੱਲ੍ਹ ਪੈ ਜੇ, ਤੁਹਾਡੀਆਂ ਕੀਤੀਆਂ ਕੁਰਬਾਨੀਆਂ ਦਾ ਮੁੱਲ ਜ਼ਰੂਰ ਪਊਗਾ। ਇਹ ਯਾਦ ਰੱਖਿਓ, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਸੰਘਰਸ਼, ਜਿੱਤ ਲੋਕਾਂ ਦੀ।